ਲਓ ਵੀ ਮਿੱਤਰੋ, ਫਿਰ ਕਹਿੰਦੇ ਕਰੋ ਨੋਟ, ਅੱਜ ਫੇਰ ਇੱਕ ਆਪਾਂ ਨਵੇਂ ਬਹੁਤ ਵਧੀਆ ਟੌਪ ਦੇ Kabaddi Tournament ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਹਾਂ, ਜਿੱਥੇ ਬੈਸਟਾਂ ਦੇ ਲਈ ਮੋਟਰਸਾਈਕਲ ਸੀ। ਕਿਹੜਾ ਪਲੇਅਰ ਬਣਿਆ ਫਿਰ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਤੇ ਬੈਸਟ ਜਾਫੀ, ਪੂਰੀ ਜਾਣਕਾਰੀ ਲੈ ਕੇ ਪੁੱਜੇ ਹਾਂ। ਜੇ ਕੋਈ ਮੇਰੇ ਵੀਰ ਨੇ ਚੈਨਲ ਤੇ ਕਬੱਡੀ ਲਾਈਵ ਕਰਾਉਣੀ ਹੋਵੇ ਤਾਂ ਆਪਣੇ ਨਾਲ ਚੱਲ ਰਹੇ ਸਕਰੀਨ ਤੇ ਨੰਬਰ ਨਾਲ ਸੰਪਰਕ ਕਰ ਸਕਦੇ ਹੋ। ਗੱਲ ਕਰੀਏ ਅੱਜ ਦੇ ਟੂਰਨਾਮੈਂਟ ਦੀ, ਪਿੰਡ ਤੇਜਾ ਗੁਰਦਾਸਪੁਰ, ਜਿੱਥੇ ਬਹੁਤ ਸੋਹਣਾ ਤੇ ਸਿਰੇ ਦਾ ਟੌਪ ਦਾ ਟੂਰਨਾਮੈਂਟ ਹੋਇਆ। ਗੱਲ ਕਰੀਏ ਫਾਈਨਲ ਮੈਚ ਦੀ ਤਾਂ ਫਾਈਨਲ ਮੈਚ ਹੋਇਆ ਸੀ ਬਹੁਤ ਤਕੜਾ, ਸੁਰ ਸਿੰਘ ਤੇ ਵਾਸੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਪੰਜਾਬ ਲਾਇਨਜ਼ ਮਾਝੇ ਦੀ ਟੀਮ ਦੇ ਵਿੱਚ। ਪੂਰੀ ਡਾਂਗ ਖੜਕੀ ਕਹਿੰਦੇ, ਪੂਰਾ ਤੂੰ ਤੂੰ ਮੈਂ ਮੈਂ ਤੇ ਪੂਰਾ ਸਿਰੇ ਦਾ ਹੀ ਮੈਚ ਹੋਇਆ। ਨੰਬਰਾਂ ਦਾ ਵੀ ਕਹਿੰਦੇ ਪੂਰਾ ਅੱਧੇ ਡੇਢ ਦਾ ਹੀ ਫਰਕ ਸੀਗਾ। ਗੱਲ ਕਰਕੇ ਜੇ ਨੰਬਰਾਂ ਦੀ ਤਾਂ ਸੁਰ ਸਿੰਘ ਦੀ ਟੀਮ ਦੇ ਚੌਂਤੀ ਨੰਬਰ ਰਹੇ ਤੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਪੰਜਾਬ ਲਾਇਨਜ਼ ਮਾਝੇ ਦੇ ਰਹੇ ਸਾਢੇ ਪੈਂਤੀ ਨੰਬਰ। ਪਹਿਲੇ ਨੰਬਰ 'ਤੇ ਟੀਮ ਰਹੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਮਾਝੇ ਦੀ ਤੇ ਦੂਜੇ ਨੰਬਰ 'ਤੇ ਟੀਮ ਰਹੀ ਸੁਰ ਸਿੰਘ ਬੈਂਕਾਂ ਦੀ। ਜੇ ਗੱਲ ਕਰੀਏ ਅੱਜ ਦੇ ਟੂਰਨਾਮੈਂਟ ਦੇ ਬੈਸਟ ਰੇਡਰ ਦੀ ਤਾਂ ਬੈਸਟ ਰੇਡਰ ਬਣਿਆ ਅੰਬਾ ਸੁਰ ਸਿੰਘ ਵਾਲਾ। ਸੋਲਾਂ ਕਬੱਡੀਆਂ ਪਾਈਆਂ, ਦੋ ਲੱਗੇ ਅੰਬੇ ਨੂੰ ਜੱਫੇ ਤੇ ਚੌਦਾਂ ਨੰਬਰ ਲੈ ਕੇ ਅੱਜ ਦੇ ਟੂਰਨਾਮੈਂਟ ਦਾ ਜੇਤੂ ਬਣਿਆ ਤੇ ਮੋਟਰਸਾਈਕਲ ਦਾ ਜੇਤੂ ਬਣ ਗਿਆ ਮੁੰਡਾ ਅੰਬਾ ਸੁਰ ਸਿੰਘ ਵਾਲਾ। ਸਿਰੇ ਦਾ ਰੇਡਰ ਆ ਤੇ ਸਿਰਾ ਹੀ ਕਰਾ ਗਿਆ ਕਹਿੰਦੇ ਅੱਜ ਫੇਰ। ਤੇ ਗੱਲ ਕਰੀਏ ਜੇ ਬੈਸਟ ਜਾਫੀ ਦੀ ਤਾਂ ਆਕਾਸ਼ ਨੇ ਲਾਏ ਸੀਗੇ ਸੁਰ ਸਿੰਘ ਵਾਲੇ ਨੇ ਸਤਾਰਾਂ ਟੱਚ ਲੈ ਕੇ ਚਾਰ ਜੱਫੇ ਤੇ ਚੱਕੀ ਰਮਦਾਸ ਵਾਲੇ ਨੇ ਲਾਏ ਤੇਰਾਂ ਟੱਚ ਲੈ ਕੇ ਪੰਜ ਜੱਫੇ। ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਬਣਿਆ ਚੱਕੀ ਰਮਦਾਸ ਵਾਲਾ ਮੁੰਡਾ, ਸਿਰਾ ਕਰਾ ਗਿਆ ਕਹਿੰਦੇ ਅੱਜ ਤੇ ਮੋਟਰਸਾਈਕਲ ਦਾ ਜੇਤੂ ਬਣਿਆ। ਜੇ ਇਨਾਮ ਦੀ ਗੱਲ ਕਰੀਏ, ਪਹਿਲਾ ਇਨਾਮ ਡੇਢ ਲੱਖ ਸੀਗਾ, ਦੂਜਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਸੀ, ਬੈਸਟਾਂ ਦੇ ਲਈ ਮੋਟਰਸਾਈਕਲ ਸੀ। ਆਪਣੀ ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਕਿਉਂਕਿ ਕਬੱਡੀ ਦੀ ਜਿਹੜੀ ਅਪਡੇਟ ਹੁੰਦੀ ਹੈ ਉਹ ਆਪਾਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਧੰਨਵਾਦ ਤੁਹਾਡਾ ਬਹੁਤ ਬਹੁਤ, thank you.